ਬਟਾਲਾ ਦੇ ਨੇੜੇ ਇੱਕ ਟਰੱਕ ਡਰਾਈਵਰ ਦੇ ਨਾਲ ਅਜੀਬ ਕਿਸਮ ਦੀ ਲੁੱਟ ਹੋਈ ਹੈ। ਸਥਾਨਕ ਗੋਖੂਵਾਲ ਬਾਈਪਾਸ ਨੇੜੇ ਅਣਪਛਾਤੇ ਮੁੰਡੇ ਕੁੜੀਆਂ ਨੇ ਟਰਾਲਾ ਡਰਾਈਵਰ ਉੱਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ ਤੇ ਉਸ ਕੋਲੋਂ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਜ਼ਖਮੀ ਡਰਾਈਵਰ ਵੱਲੋਂ ਰੌਲਾ ਪਾਏ ਜਾਣ ਤੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਪੀੜਤ ਟਰੱਕ ਡਰਾਈਵਰ ਬੁੱਧੂ ਰਾਮ ਨੇ ਆਪਣੇ ਨਾਲ ਹੋਈ ਸਾਰੀ ਘਟਨਾ ਬਿਆਨ ਕੀਤੀ ਹੈ। ਉਸ ਨੇ ਦੱਸਿਆ ਹੈ ਕਿ ਉਹ ਮੂਲ ਰੂਪ ਵਿੱਚ ਰਾਜਸਥਾਨ ਦਾ ਨਿਵਾਸੀ ਹੈ ਤੇ ਇਸ ਵੇਲੇ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਜੇਰੇ ਇਲਾਜ ਹੈ। ਉਸ ਨੇ ਦੱਸਿਆ ਹੈ ਕਿ ਉਹ ਟਰਾਲੇ ਤੇ ਸੀਮਿੰਟ ਲੱਦ ਕੇ ਪਠਾਨਕੋਟ ਵੱਲ ਜਾ ਰਿਹਾ ਸੀ। ਜਦੋਂ ਉਹ ਗੋਖੂਵਾਲ ਬਾਈਪਾਸ ਸਥਿਤ ਪਿੰਡ ਅਹਿਮਦਾਬਾਦ ਨੇੜੇ ਪੈਟਰੋਲ ਪੰਪ ਦੇ ਕੋਲ ਪਹੁੰਚਿਆ ਤਾਂ ਉਸ ਦੇ ਟਰਾਲੇ ਦੇ ਟਾਇਰਾਂ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਜਿਸ ਨੂੰ ਉਹ ਉਤਰ ਕੇ ਦੇਖਣ ਲੱਗਾ। ਇੰਨੇ ਨੂੰ ਦੋ ਨੌਜਵਾਨ ਤੇ ਦੋ ਲੜਕੀਆਂ ਆਈਆਂ, ਜਿਨ੍ਹਾਂ ਦੇ ਕੋਲ ਚਾਕੂ ਸਨ ਤੇ ਇਹਨਾਂ ਚਾਕੂਆਂ ਦੇ ਨਾਲ ਉਸ ਤੇ ਕਈ ਵਾਰ ਕੀਤੇ ਗਏ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਇਹਨਾਂ ਨੇ ਉਸ ਦੀ ਜੇਬ ਦੇ ਵਿੱਚੋਂ 8000 ਰੁਪਏ ਵੀ ਕੱਢ ਲਏ ਤੇ ਉਹ ਮੌਕੇ ਤੋਂ ਫਰਾਰ ਹੋ ਗਏ। ਫਿਰ ਲੋਕਾਂ ਨੇ ਇੱਕ ਐਂਬੂਲੈਂਸ ਰਾਹੀਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਫੜੇ ਗਏ ਇਹਨਾਂ ਦੋਸ਼ੀਆਂ ਨੂੰ ਥਾਣਾ ਕਿਲ੍ਹਾ ਲਾਲ ਸਿੰਘ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਸੰਬੰਧੀ SHO Prabhjot Singh ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਜ਼ਖਮੀ ਟਰਾਲਾ ਡਰਾਈਵਰ ਦੇ ਬਿਆਨ ਕਲਮਬੱਧ ਕਰ ਲਏ ਗਏ ਨੇ। ਉਹਨਾਂ ਕਿਹਾ ਹੈ ਕਿ ਫੜੇ ਗਏ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।
ਸਾਹਿਬ, ਇੱਕ ਹਨੀ ਟ੍ਰੈਪ ਪਰਚਾ ਕੋਈ ਦਿੱਤਾ ਤੁਸੀਂ, ਕੀ ਹੈ ਸਾਰਾ ਮਾਮਲਾ?
ਇਹ ਕੱਲ੍ਹ ਦੀ ਗੱਲ ਆ, 2/12/2025 ਦੀ। ਤੇ ਕੋਈ ਇੱਕ ਡਰਾਈਵਰ ਆ ਬੁੱਧਰਾਮ, ਉਹ ਰਾਜਸਥਾਨ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲਾਗੇ ਪੈਟਰੋਲ ਪੰਪ ਲਾਗੇ ਕੁਛ ਵਿਅਕਤੀਆਂ ਨੇ, ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ, ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ। ਜਦੋਂ ਉਹਨੂੰ ਲੜਕੀਆਂ ਦੀ ਉਹਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਖਿੱਚ
ਕਿਉਂ ਕਰਦੇ ਸੀ ਜਾਂ ਕੀ ਤਰੀਕਾ ਸੀ, ਕੀ ਇਹਨਾਂ ਦਾ ਤਰੀਕਾ ਕੀ ਸੀ ਤੁਹਾਡਾ?
ਇਹ ਕੁੜੀਆਂ ਨੂੰ ਅੱਗੇ ਕਰਕੇ, ਉਹਨਾਂ ਨੂੰ ਫਸਾਉਣ ਦੇ ਕਰਕੇ, ਕੁੜੀਆਂ ਕਰਕੇ ਜਿਹੜਾ ਡਰਾਈਵਰ ਨੇ ਵੀ ਰੋਕਿਆ ਕਿ ਕੁੜੀਆਂ ਕੰਮ ਉਹਨੇ ਰੋਕਿਆ, ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਖਿੱਚ ਦਿਖਾ ਕੇ ਉਹਦੇ ਪੈਸੇ।
ਹਾਲੇ ਤੱਕ ਕਿੰਨੇ ਕੁ ਅੱਜ ਤੱਕ ਇਹ ਕੇਸ ਵਾਰਦਾਤ?
ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾਂ ਹੀ ਹੈ, ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ ਇਹ ਮਾਮਲੇ। ਇਹ ਸਾਰੇ ਜਿਹੜੇ ਆ ਚਾਰ ਬੰਦੇ ਆ, ਇਹ ਸਾਰੇ ਡਰੱਗ ਐਡਿਕਟ।
ਹਾਈਵੇ ਨੂੰ ਅਟੈਕ ਕਰਦੇ?
ਹਾਈਵੇ ਤੇ ਜ਼ਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ
ਇਹ ਕੀ ਕਾਰਨ ਹੈ ਕੋਈ ਨਸ਼ੇ ਦਾ ਜਾਂ ਕੀ ਕਾਰਨ ਹੈ?
ਹਾਂਜੀ, ਇਹ ਸਾਰੇ ਜਿਹੜੇ ਆ ਚਾਰ ਜਣੇ, ਇਹ ਸਾਰੇ ਡਰੱਗ ਐਡਿਕਟ ਆ। ਇਹਨਾਂ ਤੇ NDPS ਦੇ ਪਰਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ। ਤੇ ਇਹ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ।
ਕੀ ਏਜ ਹੋਈ ਗਈ ਹੈ?
ਇਹਨਾਂ ਦੇ 20 ਤੋਂ 25 ਸਾਲ।
ਇਹਨਾਂ ਦਾ ਆਪਸ 'ਚ ਕੋਈ ਚੇਨ ਹੈ, ਕੋਈ ਰਿਸ਼ਤੇਦਾਰੀ, ਕੋਈ ਫਰੈਂਡਸ?
ਆਪਸ 'ਚ ਇਹ ਨਹੀਂ ਹੈ, ਇਕੱਠੇ ਨਸ਼ਾ ਇੱਦਾਂ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ, ਫਿਰ ਇਕੱਠੇ ਨਸ਼ਾ ਕਰਦੇ ਨੇ। ਇਹੋ ਇਹਨਾਂ ਦੀ ਚੇਨ ਹੈ, ਇਹੋ ਨਸ਼ਾ।
ਸਰ, ਇਹ ਆਪਸ 'ਚ ਸੰਪਰਕ 'ਚ ਕਿੱਦਾਂ ਆਉਂਦੇ ਨੇ ਸਾਰੇ?
ਦੇਖੋ, ਨਸ਼ੇ ਦੀ ਪੂਰਤੀ ਵਾਸਤੇ ਇੱਥੋਂ ਨਸ਼ਾ ਇਕੱਠੇ ਕਰਦੇ ਆ, ਉੱਥੋਂ ਇਹਨਾਂ ਦਾ ਆਪਸ 'ਚ ਕੋਈ ਰਿਲੇਸ਼ਨ ਬਣ ਹੀ ਜਾਂਦਾ ਤੇ ਫਿਰ ਇਹ ਪਲੈਨਿੰਗ ਕਰਕੇ ਤੇ ਇਹਨਾਂ ਨੇ ਹਨੀ ਟਰੈਪ ਕਰਕੇ ਲੋਕਾਂ ਨੂੰ।
SHO ਸਾਹਿਬ, ਇੱਕ ਹਨੀ ਟ੍ਰੈਪ।